ਬੱਲੇ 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 ਬੱਲੇ।
ਇਹ ਟੱਕਰ, ਬੱਲੇ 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 ਬੱਲੇ, ਮੇਲਾ ਮੇਲਾ ਡਰੋਲੀ ਭਾਈ ਦਾ, ਉਹ ਮੇਲਾ ਡਰੋਲੀ ਭਾਈ ਦਾ ਗੂੰਜ ਉੱਠਿਆ।
ਬੱਬੂ ਬੱਬੂ ਤੇ ਭੇਜਾ, ਬੱਬੂ ਤੇ ਭੇਜਾ, ਤਾੜੀਆਂ ਤਾੜੀਆਂ।
ਇਹ ਬੱਬੂ ਦੇ ਭੇਜਾ, ਬੱਲੇ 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 ਬੱਲੇ, ਉਹ ਛੈਣੀ, ਉਹ ਛੈਣੀ ਨਿੱਕੀ ਹੁੰਦੀ ਗਾਡਰ ਵੜਦਾ, ਉਹ ਛੈਣੀ ਨਿੱਕੀ।
ਭਰਾ ਪੁੱਜੇ ਹੋਏ ਆ, ਆਓ ਸਾਹਮਣੇ ਪਾਈ ਹੋਏ
ਇਹ ਫਰਿਆਦ, ਫਰਿਆਦ,
ਕਬੱਡੀ ਦੀ ਦੁਨੀਆ ਦੇ ਵਿੱਚ ਇਹ ਉਸੇ ਨਗਰ ਦੇ ਮੁੰਡੇ ਪ੍ਰਦਰਸ਼ਨ ਕਰ ਰਹੇ ਆ। ਲਓ ਗੁਰਭੇਜ ਸਿੰਘ ਭੇਜੇ ਦੀ ਪਾਈ ਹੋਈ ਰੇਡ ਤੇ ਬੱਬੂ ਕਹਿੰਦੇ ਕੋਸ਼ਿਸ਼ ਕਰ ਰਿਹਾ ਤੇ ਨੰਬਰ ਇਸ ਲਈ ਲਓ ਯਾਰ ਕਹਿੰਦੇ ਧਾਵੀ ਨੇ ਆਪਣੀ ਟੀਮ ਦੇ ਲਈ। ਹਾਂਜੀ,
ਆ ਸਾਡੇ ਦਰਮਿਆਨ ਸਰਦਾਰ ਲਾਭ ਸਿੰਘ ਜੀ, ਹੈੱਡ ਗ੍ਰੰਥੀ ਬਾਬਾ ਗੁਰਦਿੱਤਾ ਜੀ, ਉਹ ਵੀ ਪਹੁੰਚੇ ਨੇ। Welcome ਜੀ ਸਰਦਾਰ ਲਾਭ ਸਿੰਘ ਜੀ।
ਅਗਲੀਆਂ ਟੀਮਾਂ ਨੂੰ ਚੱਲਦੇ ਮੈਚ ਦਾ ਸਮਾਂ ਹੈ, ਉਹ ਟੀਮਾਂ ਵੀ ਅਗਲੇ ਮੈਚਾਂ ਦੇ ਲਈ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ ਬਿਨਾਂ ਕਿਸੇ ਦੇਰੀ ਤੋਂ। ਲਓ ਪ੍ਰੀਤ ਇਸ ਵੇਲੇ ਕਹਿੰਦੇ ਮਹੀਆਂ ਵਾਲੇ ਦੀ ਧਰਤੀ, ਖੇਡ ਮੈਦਾਨ ਅੰਦਰ ਮੁੰਡੇ ਕਹਿੰਦੇ ਅਰਜਨ ਵਰਗੇ, ਆਓ ਪੱਟਾਂ ਦੇ ਵੱਜਦੀਆਂ ਥਾਪੀਆਂ, ਵੇਖਦਾ ਵੀ ਕੌਣ ਜੱਫਾ ਲਾਵੇਗਾ।
ਮਨਦੀਪ, ਮਨਦੀਪ।
ਗੱਲ ਸਮੇਂ ਦੀ ਹੈ ਮੇਰੇ ਵੀਰੋ, ਅੱਜ ਸਿਰੇ ਦਾ ਕਬੱਡੀ ਕੱਪ ਹੈ। ਕਹਿੰਦੇ ਨਿਰੋਲ ਪਿੰਡਵਾਰ ਦੇ ਮੁਕਾਬਲੇ ਅਰਜਨ ਗਗੜੇ ਦੀ ਧਰਤੀ ਤੇ ਦੂਜੇ ਪਾਸੇ ਪ੍ਰੀਤ ਮਹੀਆਂ ਵਾਲੇ ਦੀ ਧਰਤੀ। ਆਓ ਬੱਲੇ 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 ਬੱਲੇ, ਆਓ ਬੱਲੇ। ਨੰਬਰ ਇਸ ਲਈ ਕਹਿੰਦੇ ਗਗੜੇ ਵਾਲਾ ਅਰਜਨ ਆਪਣੀ ਟੀਮ ਦੇ ਲਈ ਜੋੜ ਦੇ ਵਿੱਚ ਕਾਮਯਾਬ ਹੋ ਗਿਆ।
ਇਹ ਗਗੜੇ ਵਾਲਾ ਅਰਜਨ, ਅਰਜਨ ਵੈਲੀ ਨੇ ਪੈਰ ਜੋੜ ਕੇ ਗੜਾਸੀ ਮਾਰੀ, ਗਾਣਾ ਵੀ ਬੜਾ ਚੱਲਿਆ ਜੀ। ਸਾਹਮਣੇ ਕਬੱਡੀ ਇਹ ਜੀਤ ਸਿੰਘ ਧੰਨੇ ਦਾ ਪੁੱਤਰ ਦਾ ਨਾਂ ਕਾਲੀ ਆ। ਸਾਹਮਣੇ ਕਬੱਡੀ, ਤਿੰਨ ਜਾਫੀ ਤਿਆਰ ਨੇ। ਇੱਕ ਕੰਨੀ ਕਹਿੰਦੇ ਚਿਰਾਗ ਦੀਨ ਦਾ ਵੀਰ ਫਰਿਆਨ ਆ, ਲੱਭੂ ਵੀ ਆਇਆ ਮਈਆਂ ਵਾਲੇ ਪਿੰਡ ਦਾ, ਅਮਰੀਕਾ ਕੈਨੇਡਾ ਖੇਡਦਾ ਮੇਰੇ ਮਿੱਤਰੋ, ਖੁੱਲੇ ਵੀਜ਼ੇ ਲੱਗੇ ਮੁੰਡਿਆਂ ਦੇ। ਫਰਿਆਦ, ਇਹ ਅੱਲਾ ਤੋਂ ਜੱਫੇ ਮੰਗਦੇ ਆ, ਇਹ ਅੱਲਾ ਤੋਂ ਜੱਫਾ ਹੀ ਮੰਗਦੇ ਆ ਕਿ ਗਿੱਧਾ ਤੇਰੇ ਇਸ਼ਕੇ ਦਾ ਅੱਧੀ ਰਾਤੀ ਪੈਂਦਾ ਆਸ਼ਕਾਂ ਦੇ ਵਿਹੜੇ, ਜਦੋਂ ਤੁੰਬੇ ਵਾਲੀ ਤਾਰ ਬਾਬਾ ਛੇੜੇ। ਉਹ ਬੱਲੇ ਬੱਲੇ ਕਰਵਾਰਤੀ ਮੁੰਡੇ ਨੇ ਖੇਡ ਮੈਦਾਨ ਵਿੱਚ। ਅਗਲੀ ਰੇਡ ਮਈਆਂ ਵਾਲ ਗਈ ਤੇ ਸੈਦੋ ਕਹਿੰਦੇ ਬਸੰਤ ਦੇ।
ਲਓ ਅਗਲੀ ਕਬੱਡੀ ਫੇਰ ਪੈਣ ਲੱਗੀ ਹੈ, ਮੁੰਡੇ ਮੰਗੀ ਵਰਗੇ, ਸੇਰੇ ਵਰਗੇ, ਉਹ ਪੱਟਾਂ ਦੇ ਥਾਪੀਆਂ ਵੱਜ ਰਹੀਆਂ। ਆਏ ਕਹਿੰਦੇ ਸੇਰਾ ਮੇਰੇ ਵੀਰੋ ਇਸ ਵੇਲੇ ਗਗੜੇ ਵਾਲਾ, ਪਰ ਸੋਨੀ ਦੋਨੇ ਸੋਨੀ ਹੈ ਵੀਰ ਸਾਡੇ, ਕਹਿੰਦੇ ਵੀ ਇਸ਼ਾਰਾ ਕਰ ਗਏ ਨੰਬਰ ਇਸ ਲਈ ਕਹਿੰਦੇ ਰੇਡਰ ਨੂੰ ਦਿੱਤਾ ਗਿਆ, ਨੰਬਰ ਕਹਿੰਦੇ ਧਾਵੀ ਦੇ ਲਈ ਜੁੜਦਾ ਹੋਇਆ। ਔਰ ਕਹਿੰਦੇ ਮੇਰੇ ਵੀਰੋ
ਹੈਲੋ
ਅਗਲਾ ਮੈਚ ਨਿਜ਼ਾਮ ਵਾਲਾ ਤੇ ਢੱਲ ਕਲਾਂ।
ਹੈਲੋ ਬਾਈ, ਡੱਗੋ ਰਮਾਣੇ ਦੀ ਟੀਮ ਸਾਡੇ ਨਾਲ ਸੰਪਰਕ ਕਰੇ, ਡੱਗੋ ਰਮਾਣੇ ਵਾਲੇ।
ਡੱਗੋ ਰਮਾਣੇ ਦੀ ਟੀਮ ਦੇ ਖਿਡਾਰੀ ਸਾਡੇ ਪ੍ਰਬੰਧਕ ਵੀਰਾਂ ਦੇ ਨਾਲ ਸੰਪਰਕ ਬਣਾ ਲੈਣ।
ਤੇ ਦੂਜੀ ਬੇਨਤੀ ਇਹ ਹੈ ਵੀ ਜਿੰਨਾ ਚਿਰ ਡੱਗੂ ਰਮਾਣੇ ਵਾਲਾ ਨਹੀਂ ਆਉਂਦੇ ਤੇ ਕਮੇਟੀ ਨੇ ਅਜੇ ਜਿਹੜਾ ਫੈਸਲਾ ਉਹ ਪੈਂਡਿੰਗ ਰੱਖ ਦਿੱਤਾ,
ਕਿਉਂਕਿ ਡਗਰੂ ਵਾਲੇ ਟਰਾਲੀ ਤੇ ਬੈਠੇ ਬਾਈ, ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ ਓਨਾ ਚਿਰ ਉਹ ਵੀ ਥੱਲੇ ਨਹੀਂ ਆਉਂਦੇ।
ਘੱਲ ਕਲਾਂ ਆ ਗਿਆ ਜੀ, ਘੱਲ ਕਲਾਂ ਅੰਜਾਮ ਵਾਲਾ। ਓਕੇ।
ਲਓ ਅਗਲੀ ਕਬੱਡੀ ਇਸ ਲਈ ਫੇਰ ਖੇਡ ਮੈਦਾਨ ਅੰਦਰ ਪੈਂਦੀ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਵੇਖਦਾ ਵੀ ਮੇਰੇ ਵੀਰੋ ਪਹਿਲੀਆਂ ਦੇ ਵਿੱਚ ਵੀ ਕਹਿੰਦੇ ਬੱਲੇ ਬੱਲੇ ਕਰਵਾਈ ਹੈ। ਇਸ ਲਈ ਗਗੜੇ ਵਾਲਾ ਆਓ ਲਾਉਂਦਾ ਤਕੜਾ ਜੱਫਾ ਖੇਡ ਮੈਦਾਨ ਅੰਦਰ। ਦੋ ਖਿਡਾਰੀਆਂ ਦੇ ਦਰਮਿਆਨ ਟੱਕਰ ਚੱਲ ਰਹੀ ਹੈ ਤੇ ਨੰਬਰ ਇਸ ਲਈ ਲਓ ਯਾਰ ਕਹਿੰਦੇ ਜਾਫੀਆਂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਭੇਜੇ ਦੀ ਪੈਣ ਲੱਗੀ ਹੈ। ਤਿੰਨ ਜਾਫੀ ਤਿਆਰ ਨੇ। ਵੇਖਣਾ ਵੀ ਫਰਿਆਦ ਵਰਗੇ, ਹੈਪੀ ਵਰਗੇ, ਆਓ ਪੱਟਾਂ ਦੇ ਵੱਜਦੀਆਂ ਥਾਪੀਆਂ, ਚਿਰਾਗ ਦੀਨ ਦਾ ਕਹਿੰਦੇ ਸਿੱਕਾ ਚੱਲਦਾ ਖੇਡ ਮੈਦਾਨਾਂ ਦੇ ਵਿੱਚ। ਵੇਖਦਾ ਵੀ ਸਾਹਮਣੇ ਇਸ ਲਈ ਮੇਰੇ ਵੀਰੋ ਬੱਬੂ ਬੱਬੂ ਆਓ ਕਰਦਾ ਕੋਸ਼ਿਸ਼ ਤੇ ਨੰਬਰ ਲਓ ਯਾਰ ਕਹਿੰਦੇ
ਲਓ ਸਾਹਮਣੇ ਬੱਬੂ ਨੇ ਕੋਸ਼ਿਸ਼ ਕੀਤੀ ਆ, ਰੇਡਰਾਂ ਵਿੱਚੋਂ ਰੇਡਰ ਇੱਕ ਬੱਬੂ ਪੜਾਣੇ ਦਾ ਤੇ ਜਿਹਦੇ ਮੂਹਰੇ ਖੜਦਾ ਜਾਫੀ ਟਿਕਾਣੇ ਦਾ। ਬੱਬੂ ਵੀ ਆਇਆ ਇੰਡੀਆ ਵੀਰ, ਸੁੱਕਾ ਸ਼ੋਸ਼ਕਾਲ ਵੀ ਆਇਆ ਆਸਟ੍ਰੇਲੀਆ ਤੋਂ ਤੇ ਇੰਦ ਕੇ ਬਗੀਚਾ ਵੀ ਪੁੱਜਿਆ ਮੇਰੇ ਮਿੱਤਰੋ, ਤੇ ਨਾਲ ਸ਼ੂਸ਼ਕ ਵਾਲਾ ਫੋਲਾ ਵੀ ਪੰਜਾਬ ਫੇਰ ਦੌਰਾਨ ਪੁੱਜੇ ਭਰਾ ਸਾਡੇ ਖਿਡਾਰੀ ਵੀਰ ਜੀ। ਇਹਨੂੰ ਆਖਾਂਗੇ ਆ ਅਰਜਨ ਗਗੜੇ ਵਾਲਾ ਮੇਰੇ ਮਿੱਤਰੋ, ਜੱਸ ਗਗੜੇ ਦੀਆਂ ਯਾਦਾਂ ਜੁੜੀਆਂ ਹੋਈਆਂ ਇਹਨਾਂ ਮੈਦਾਨਾਂ ਨਾਲ ਕਿ ਬੁੱਗੀ ਪੁਰਗਾ ਸ਼ੀਰਾ ਜਦ ਆਉਂਦਾ ਬੁੱਕਦਾ ਤੇ ਗਗੜੇ ਦਾ ਜੱਸ ਨਹੀਂ ਕਿਸੇ ਤੋਂ ਰੁਕਦਾ। ਜਾਫੀ ਨੇ ਜਾਫੀ ਕੀਤਾ ਕੋੜ ਕਰੋੜ ਦਾ, ਲੱਗੇ ਨਾ ਅੰਦਾਜ਼ਾ ਰੌਂਤੇ ਵਾਲੇ ਫੌਜੀ ਦੇ ਜੋੜ ਦਾ, ਲੱਗੇ ਨਾ ਅੰਦਾਜ਼ਾ ਰੌਂਤੇ ਵਾਲੇ ਫੌਜੀ ਦੇ ਜੋੜ ਦਾ।
ਕਿ ਰੌਂਤੇ ਵਾਲੇ ਫੌਜੀ ਨੇ ਕਹਿੰਦੇ ਜੱਟ ਨੇ ਜਿੰਨਾ ਚਿਰ ਕਬੱਡੀ ਖੇਡੀ ਹੈ ਦੁਨੀਆ ਦੇ ਵਿੱਚ ਝੰਡੇ ਗੱਡ ਕੇ ਰੱਖੇ ਆ ਮੇਰੇ ਮਿੱਤਰੋ। ਲਓ ਕਾਲੀ ਕਹਿੰਦੇ ਇਸ ਲਈ ਨੰਬਰ ਲੈ ਕੇ ਵਾਪਸ ਗਏ ਆ ਆਪਣੀ ਟੀਮ ਦੇ ਲਈ ਲੱਖਾਂ ਦੇ ਅੰਕ ਦਾ ਕਹਿੰਦੇ ਵਾਧਾ ਕਰਦਾ ਹੋਇਆ। ਵੱਖੋ ਵੱਖਰੀਆਂ ਕੰਟਰੀਆਂ ਦੇ ਝੰਡੇ ਝੂਲ ਰਹੇ ਆ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਨਿੱਘੀ ਨਿੱਘੀ ਧੁੱਪ ਮੇਰੇ ਮਿੱਤਰੋ। ਡਰੋਲੀ ਭਾਈ ਦਾ ਕਬੱਡੀ ਕੱਪ ਹੈ ਔਰ ਰੰਗ ਬਰੰਗੀਆਂ ਕਹਿੰਦੇ ਦਸਤਾਰਾਂ ਸਜੀਆਂ ਹੋਈਆਂ। ਦਰਸ਼ਕ ਵੀਰ ਬੜੇ ਸੋਹਣੇ ਲੱਗ ਰਹੇ ਆ। ਕੱਲ ਨੂੰ ਦੁਨੀਆ ਦੇ ਟੌਪਰ ਪੁੱਜ ਰਹੇ ਆ, ਦੁਨੀਆ ਦੇ ਵੱਡੇ ਮੱਲ ਕੱਲ ਨੂੰ ਭਿੜਨਗੇ। ਲਓ ਮੰਗੀ ਇਸ ਵੇਲੇ ਕਰਦਾ ਕੋਸ਼ਿਸ਼, ਗਗੜੇ ਵਾਲਾ ਮੰਗੀ ਤਕੜਾ ਜੱਫਾ ਲਾ ਗਿਆ, ਆਪਣੀ ਟੀਮ ਦੇ ਲਈ ਲੱਖਾਂ ਦੇ ਅੰਕ ਦਾ ਵਾਧਾ ਕਰ ਗਿਆ।
ਹੈਲੋ, ਅਗਲਾ ਮੈਚ ਘੱਲ ਕਲਾਂ ਤੇ ਨਿਜ਼ਾਮ ਵਾਲੇ ਦਾ, ਸੇਖਾ ਕਲਾਂ ਤੇ ਬਾਬਾ ਮੋਨੀ ਕਲੱਬ ਸਾਪੂ ਵਾਲਾ, ਬਾਲਾ ਚੈਨ ਸਿੰਘ ਤੇ ਜੋਗੇ ਵਾਲਾ। ਗਗੜੇ ਵਾਲੇ ਕਾਲੀ ਦੇ ਲਈ ਬਹੁਤ ਵੱਡੇ ਸਤਿਕਾਰ ਪੁੱਜਦੇ ਕਰਦੇ ਸਾਡੇ ਵੀਰ। ਜਿੰਨੇ ਜੱਫੇ ਲਾਊਗਾ ਪਰ ਜੱਫੇ ਦੇ 200-200 ਦਾ ਮਾਣ ਸੇਖੋਂ ਫੈਂਸ ਕੰਪਨੀ ਤਲਵੰਡੀ ਭਾਈ ਉਹ ਮੰਗੀ ਲਈ ਮਾਣ ਪੁੱਜਦਾ ਕਰਨਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ, ਜੀ ਆਇਆਂ ਨੂੰ।
ਜੀ ਆਇਆਂ ਆਖਦੇ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ ਹੈ। ਲਓ ਇਸ ਵੇਲੇ ਇੱਕ ਪਾਸੇ ਵੱਡਾ ਤਜਰਬਾ ਹੈ ਤੇ ਦੂਜੇ ਪਾਸੇ ਕਹਿੰਦੇ ਛੋਟੀ ਉਮਰ ਦਾ ਖਿਡਾਰੀ ਮੇਰੇ ਵੀਰੋ ਬੱਬੂ ਕਰਦਾ ਕੋਸ਼ਿਸ਼।
ਮੇਰੀ ਬੇਨਤੀ ਹੈ, ਜਿਹੜੇ ਪਲੇਅਰ ਵਾਰਮ ਅਪ ਗਰਾਊਂਡ ਵਾਲੀ ਸਾਈਡ ਹੋ ਰਹੇ ਆ, ਇੱਧਰ ਗੁਰੂ ਘਰ ਦੀ ਬਿਲਡਿੰਗ ਵਾਲੀ ਸਾਈਡ ਹੈ, ਬੇਨਤੀ ਹੈ ਪਲੀਜ਼ ਜਾਂ ਤਾਂ ਬਹਿ ਜਾਓ ਇੱਕ ਸਾਈਡ ਤੇ ਜੇ ਮੈਚ ਚੱਲ ਰਿਹਾ, ਕਿਉਂਕਿ ਤੁਸੀਂ ਵੀ ਫਿਰ ਮੈਚ ਖੇਡਣਾ, ਮੱਥਾ ਟੇਕੇ ਜਿਹੜੀ ਹੁਣ ਟੀਮਾਂ ਗਾ, ਪਰ ਜਿੰਨਾ ਚਿਰ ਮੈਚ ਸਮਾਪਤ ਨਹੀਂ ਹੁੰਦਾ ਓਨਾ ਚਿਰ ਆਪਾਂ ਐਂਟਰੀ ਨਹੀਂ ਕਰਨੀ, ਵਾਰਮ ਅਪ ਹੋਣਾ ਤੇ ਖੁੱਲੀ ਗਰਾਊਂਡ ਆ। ਬਹੁਤ ਬਹੁਤ ਧੰਨਵਾਦ ਖਿਡਾਰੀ ਵੀਰਾਂ ਦਾ। ਨਿਜ਼ਾਮ ਵਾਲੇ ਦੇ ਘੱਲ ਕਲਾਂ ਦੀ ਅਗਲੀ ਟੱਕਰ ਹੋਣੀ ਆ ਸੇਖਾ ਕਲਾਂ ਤੇ ਬਾਬਾ ਮੋਨੀ ਕਲੱਬ ਸਾਪੂ ਵਾਲਾ। ਸੇਖੇ ਕਲਾਂ ਦੀ ਟੀਮ ਰੈਡੀ ਹੋ ਜੇ, ਸਾਪੂ ਵਾਲਾ ਪੁੱਜੀ ਹੋਈ ਆ।
ਸਾਪੂ ਵਾਲਾ ਤੇ ਸੇਖਾ ਕਲਾਂ, ਵਾਹਿਗੁਰੂ ਮਿਹਰ ਕਰੇ। ਥੋੜੀ ਸੱਟ ਖਿਡਾਰੀ ਮਹਿਸੂਸ ਕਰ ਰਿਹਾ ਹੈ, ਕਿਸੇ ਖਿਡਾਰੀ ਦੀ ਕੋਈ ਸੱਟ ਫੇਟ ਨਾ ਲੱਗੇ। ਸਾਡੀਆਂ ਦੁਆਵਾਂ ਇਹਨਾਂ ਖਿਡਾਰੀਆਂ ਦੇ ਲਈ ਹੈ, ਜਿੱਦਾਂ ਹੱਸਦੇ ਖੇਡਦੇ ਆਉਂਦੇ ਆ ਉਦਾਂ ਹੀ ਆਪਣੇ ਘਰਾਂ ਨੂੰ ਵਾਪਸ ਪਰਤਣ। ਇਹ ਸਾਡੀਆਂ ਦੁਆਵਾਂ ਨੇ ਇਹਨਾਂ ਖਿਡਾਰੀਆਂ ਦੇ ਲਈ। ਔਰ ਸਾਰੇ ਸਪੋਰਟਸ ਕਲੱਬ ਦਾ ਮੈਂ ਧੰਨਵਾਦ ਕਰਦਾ ਜਿਹੜੇ ਵੀਰਾਂ ਨੇ ਬੜੇ
ਕੈਨੇਡਾ ਤੋਂ ਤੇ ਨਾਲ ਦਾਰਾ ਜੋਗੇ ਸਾਰੇ ਵੀਰ ਸਤਿਕਾਰਯੋਗ ਆ, ਦੁੱਖ ਸਾਂਝਾ ਕਰਦੇ ਇਸ ਪਰਿਵਾਰ ਨਾਲ।
ਸਾਰੇ ਵੀਰ ਕਹਿੰਦੇ ਸਤਿਕਾਰਯੋਗ ਹੈ, ਸਾਰੇ ਵੀਰਾਂ ਦਾ ਸਤਿਕਾਰ ਹੈ। ਇਹਦੇ ਕਬੱਡੀ ਕੱਪ ਦੇ ਉੱਪਰ ਜਿੰਨੇ ਭਰਾ ਪੁੱਜੇ ਹੋਏ ਆ, ਆਓ ਸਾਹਮਣੇ ਪਾਈ ਹੋਏ
ਇਹ ਫਰਿਆਦ ਫਰਿਆਦ ਆ ਮੇਰੇ ਮਿੱਤਰ ਚਿਰਾਗ ਦੀ ਦਾ ਵੀਰ,
ਫਰਿਆਦ ਦਾ ਜੱਫਾ ਵਧੀਆ ਲੱਗਿਆ ਤੇ ਤਾੜੀ ਬਾਰੇ ਕੀ ਖਿਆਲ ਹੈ ਦਰਸ਼ਕ ਵੀਰ?
ਮਾਰ ਦਿਓ ਤਾੜੀਆਂ ਖੁੱਲ ਕੇ ਦਰਸ਼ਕ ਵੀਰੋ। ਲਓ ਸਾਹਮਣੇ ਕਹਿੰਦੇ ਬੱਲੇ ਬੱਲੇ ਹੋਈ ਜਾਂਦੀ, ਵੱਡਾ ਇਕੱਠ ਆ। ਇੱਕ ਮੇਰੀ ਬੇਨਤੀ ਹੈ, ਜਿੰਨੀ ਸੰਗਤ ਡਰੋਲੀ ਭਾਈ ਦੇ ਮੈਦਾਨਾਂ ਨਾਲ ਜੁੜੀ ਆ, ਕੋਈ ਐਸਾ ਵੀਰ ਨਹੀਂ ਹੋਣਾ ਜਿਹੜਾ ਤਾੜੀ ਨਾ ਮਾਰੇ। ਜੇ ਮੈਚ ਦਾ ਸਵਾਦ ਨਾ ਖੁੱਲ ਕੇ ਤਾੜੀਆਂ ਮਾਰ ਦਿਓ ਇੱਕ ਵਾਰੀ। ਬਹੁਤ ਬਹੁਤ ਧੰਨਵਾਦ ਤੁਹਾਡੀਆਂ ਤਾੜੀਆਂ, ਤੁਹਾਡਾ ਹੌਸਲਾ ਆ। ਕਹਿੰਦੇ ਮੁੰਡਿਆਂ ਦੇ ਸਰੀਰ ਵਿੱਚ ਜੋਸ਼ ਭਰਦੀਆਂ ਤਾੜੀਆਂ। ਬਹੁਤ ਬਹੁਤ ਧੰਨਵਾਦ ਵੀਰ ਦਾ। ਪ੍ਰੀਤ ਮਈਆਂ ਵਾਲਾ ਕਲਾ ਪਿੰਡ ਟਰੱਕਾਂ ਦੇ ਨਾਲ ਮਸ਼ਹੂਰ ਆ। ਦੂਜੇ ਪਾਸੇ ਟੱਕਰ
ਆਹ ਟੱਕਰ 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 ਗਗੜੇ ਵਾਲੇ ਦੇ ਨਾਲ ਹੈ।
ਇਹ ਗਗੜੇ ਵਾਲਾ ਅਰਜਨ ਆ, ਪਰ ਮਈਆਂ ਵਾਲਾ ਪਿੰਡ ਟਰੱਕਾਂ ਨਾਲ ਮਸ਼ਹੂਰ ਆ। ਇਹ ਪੰਜਾਬੀ ਭਰਾ ਜਾਣਦੇ ਆ, ਜਦੋਂ ਕੈਨੇਡਾ ਤੋਂ ਅਮਰੀਕਾ ਨੂੰ ਜਾਈਦਾ ਤੇ ਗੋਰਿਆਂ ਦਾ ਕੱਢ ਦਿੰਦਾ ਸ਼ੱਕ ਨਹੀਂ, ਬਾਬੇ ਦੀ ਕਿਰਪਾ ਨਾਲ ਬੱਲ ਗਏ ਮਿੱਤਰਾਂ ਹੀ ਚੱਲਦੇ ਟਰੱਕ ਨਹੀਂ। ਲੈ ਫਰਿਆਦ ਸਿਆ ਤੇਰੇ ਜੱਫਿਆਂ ਨੇ ਦੁਨੀਆ ਪਿਆਰ ਸਤਿਕਾਰ ਦਿੰਦੀ ਆ। ਇੱਧਰ ਗੁਰਭੇਜ ਗਗੜੇ ਵਾਲਾ ਭੇਜਾ ਤੇ ਇੱਧਰ ਫਰਿਆਦ ਬੱਲੇ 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 ਬੱਲੇ।
ਫਰਿਆਦ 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 ਤੇ ਭੇਜਾ, ਫਰਿਆਦ ਤੇ ਭੇਜਾ ਮੇਰੇ ਵੀਰੋ। ਇਸ ਲਈ ਗਗੜੇ ਵਾਲਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਸਿਰੇ ਦਾ ਮੁਕਾਬਲਾ ਹੈ ਦੋਨੋਂ ਟੀਮਾਂ ਦੇ ਦਰਮਿਆਨ ਖੇਡ ਮੈਦਾਨ ਅੰਦਰ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਪ੍ਰੀਤ ਇਸ ਲਈ ਐਨ ਤਿਆਰ ਬਰ ਤਿਆਰ ਹੈ
ਲਓ ਪ੍ਰੀਤ ਕਬੱਡੀ ਪਾ ਰਿਹਾ, ਨਿਜ਼ਾਮ ਵਾਲੇ ਤੇ ਘੱਲ ਕਲਾਂ, ਇਹ ਦੋਵੇਂ ਟੀਮਾਂ ਰੈਡੀ ਆ। ਸੇਖਾ ਕਲਾਂ ਤੇ ਬਾਬਾ ਮੋਨੀ ਕਲੱਬ ਸਾਪੂ ਵਾਲਾ ਵੀ ਤਿਆਰ ਰਹਿਣ। ਵਾਲਾ ਚੈਨ ਸਿੰਘ ਦੇ ਜੋਗੇ ਵਾਲਾ ਆਖਰੀ ਮੈਚ ਹੋਊ ਲਿਸਟ ਦੇ ਮੁਤਾਬਕ। ਲਓ ਸਾਹਮਣੇ ਕਬੱਡੀ ਪਈ ਹੋਈ ਆ, ਚਾਰ ਖਿਡਾਰੀ ਤਿਆਰ ਨੇ ਕਿ ਜਿਹੜੀ ਮਹਿੰਦੀ ਰੰਗ ਨਾ ਦੇਵੇ ਕੀ ਫਿਰ ਉਸ ਦਾ ਲਾਣਾ, ਜਿੱਥੇ ਗਿਆ ਦੀ ਕਦਰ ਨਾ ਹੋਵੇ ਉੱਥੇ ਕਾਹਦਾ ਹੁੰਦਾ ਜਾਣਾ। ਤੰਦਰੁਸਤੀਆਂ ਰੱਖੇ ਮਾਲਕ, ਕੁਝ ਨਹੀਂ ਪੈਸੇ ਧੇਲੇ ਮਰਦਾਂ ਉੱਤੇ ਆਉਂਦੇ ਰਹਿੰਦੇ ਔਖੇ ਸੌਖੇ ਵੇਲੇ ਆ ਵੀ।
ਕਿ ਮਰਦਾਂ ਉੱਤੇ ਆਉਂਦੇ ਰਹਿੰਦੇ ਔਖੇ ਸੌਖੇ ਵੇਲੇ। ਲਓ ਸ਼ੇਰੂ ਕੋਸ਼ਿਸ਼ ਕਰ ਰਿਹਾ ਹੈ ਤੇ ਨੰਬਰ ਕਹਿੰਦੇ ਪ੍ਰੀਤ ਨੇ ਜੋੜ ਦਿੱਤਾ ਹੈ। ਅਗਲੀ ਕਬੱਡੀ ਭੇਜੇ ਦੀ ਫੇਰ ਪੈਣ ਲੱਗੀ ਹੈ ਕਿ ਮਿਸ ਕਰੀਏ ਬਾਈ ਕਾਲੇ ਨੂੰ, ਜੱਟ ਬਾਜੇ ਖਾਨੇ ਵਾਲੇ ਨੂੰ, ਵੈਲੀ ਗਾਗੋ ਗਾਲਬ ਮੰਦਰ ਨੂੰ ਤੇ ਫੌਜੀ ਕੋਲ ਪਤੰਦਰ ਨੂੰ। ਸਾਹਮਣੇ ਇਸ ਵੇਲੇ ਬੱਬੂ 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 ਤੇ ਭੇਜਾ, ਬੱਬੂ ਤੇ ਭੇਜਾ, ਤਾੜੀਆਂ
ਇਹ ਬੱਬੂ ਦੇ ਭੇਜਾ ਓ ਛੈਣੀ, ਓ ਛੈਣੀ ਨਿੱਕੀ ਹੁੰਦੀ ਗਾਡਰ ਵੜਦਾ, ਓ ਛੈਣੀ ਨਿੱਕੀ ਹੁੰਦੀ ਗਾਡਰ ਵੜ ਦਿੰਦੀ ਆ।
ਆਓ ਦਰਸ਼ਕ ਵੀਰੋ, ਕੀ ਹਾਲ ਚਾਲ ਆ?
ਬੱਲੇ ਜਵਾਨਾ।
ਛੋਟੀ ਉਮਰ ਦਾ ਖਿਡਾਰੀ ਕਹਿੰਦੇ ਬੱਬੂ ਤਗੜਾ ਜੱਫਾ ਲਾ ਗਿਆ
ਜੀ।
ਬੱਬੂ ਜਾਫੀ ਨੂੰ ਬਈ ਜਿਹਨੇ ਹੁਣ ਜੱਫਾ ਲਾਇਆ, 500 ਰੁਪਿਆ ਮਹਿੰਦਰ ਸਿੰਘ USA ਵੱਲੋਂ ਇਨਾਮ ਬਈ। ਆ ਵੀ ਬੱਬੂ ਪ੍ਰਾਪਤ ਕਰ ਲਈ ਸਾਡੇ ਕੋਲ ਬਈ।
ਹਾਂ, ਸਿਰਾ ਹੋਈ ਜਾਂਦਾ ਆ। ਇੱਕ ਬਾਈ ਲੈ ਗਿਆ, ਨਾਂ ਨਹੀਂ ਦੱਸ ਕੇ ਗਿਆ, ਪਰ 500 ਇਹ ਵੀ ਇਸ ਮੁੰਡੇ ਲਈ ਪੁੱਜਦੇ ਕਰਦਾ। ਸਿਰਾ ਹੋਈ ਜਾਂਦਾ ਵੀ ਇਹ ਸੋਨੂ ਸੀਤੋ ਵਾਲਾ ਕਹਿੰਦਾ ਉਹਨਾਂ ਨੇ ਕੀ ਹਾਲ ਚਾਲ ਦੋਸਤੋ, ਅੱਜ ਉਹ ਗੱਲ ਬਣੀ ਪਈ ਆ।
ਲਓ ਇਸ ਵੇਲੇ ਅਰਜਨ, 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 ਅਰਜਨ ਤੇ ਹੈਪੀ, ਹੈਪੀ ਤੇ ਅਰਜਨ, ਬੱਲੇ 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 ਬੱਲੇ।
ਏ ਟੱਕਰ, ਬੱਲੇ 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 ਬੱਲੇ, ਮੇਲਾ ਮੇਲਾ ਡਰੋਲੀ ਭਾਈ ਦਾ, ਉਹ ਮੇਲਾ ਡਰੋਲੀ ਭਾਈ ਦਾ ਗੂੰਜ ਉੱਠਿਆ।
ਭਾਈ ਜਿੱਤਣਾ ਜਿਹੜੀ ਮਰਜ਼ੀ ਟੀਮ ਨੇ, ਜੇ ਸਵਾਲ ਆਇਆ ਤਾੜੀ ਦੋਨੋਂ ਟੀਮਾਂ ਦੇ ਨਾਂ ਤੇ ਮਾਰ ਦਿਓ।
ਉਧਰ ਕੇਵਲ ਸੰਘਾ ਸਰਪੰਚ ਸਾਹਿਬ, ਉਹ ਵੀ ਪਿਆਰ ਆ ਮੁੰਡੇ ਲਈ ਪੁੱਜਦਾ ਕਰਦੇ ਆ।